ਅਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਪਿੱਛੇ ਜੇ ਤੇ ਆਪਣੇ ਪਿੰਡ ਬਾਰੇ ਲਾਈਵ ਹੋਇਆ ਸੀ ਪਰ ਅੱਜ ਮੈਂ ਹਲਕੇ ਬਾਰੇ ਗੱਲ ਕਰਨੀ ਹੈ ਤੇ ਗੱਲ ਕਰਨੀ ਹੈ ਕट्टर ਇਮਾਨਦਾਰ ਤੇ ਬਦਲਾਅ ਦੇ ਵਿੱਚ ਆਏ ਹੋਏ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਤੇ ਪੰਜਾਬ ਵਾਟਰ ਸਰਸਸ ਮੈਨੇਜਮੈਂਟ ਡਿਵੈਲਪਮੈਂਟ ਦੇ ਚੇਅਰਮੈਨ ਰਣਜੀਤ ਸਿੰਘ ਚੀਮਾ ਦੇ ਬਾਰੇ ਦੋਸਤੋ ਇਹਨਾਂ ਨੇ ਬਦਲਾ ਦੇਟ ਬਹੁਤ ਵੋਟਾਂ ਲਈਆਂ ਲੋਕਾਂ ਤੋਂ ਆਧਵੀਰ ਮੇਰਾ ਐਮਐਲਏ ਬਣਿਆ ਪਤਾ ਨਹੀਂ ਇਹਨੇ ਮੈਂਬਰ ਵੀ ਕਦੀ ਬਣਨਾ ਹੈ ਕਿ ਨਹੀਂ ਬਣਨਾ ਤੇ ਹੁਣ ਇਹਨਾਂ ਦੀ ਮੈਂ ਕਰਤੂਤ ਤੁਹਾਨੂੰ ਦੱਸਦਾ ਜੀ ਇਹਨਾਂ ਨੇ ਤਕਰੀਬਨ 90 ਲੱਖ ਰੁਪਈਆ ਇੱਕ ਫੀਡ ਦੀ ਫੈਕਟਰੀ ਦੇ ਵਿੱਚ ਟਰਾਂਸਫਰ ਕੀਤਾ ਆ ਉਹਦੇ ਵਿੱਚ 66 ਲੱਖ ਰੁਪਈਆ ਛੋਲੇ ਬਲਾਗ ਤੋਂ ਕੀਤਾ ਆ 8 ਲੱਖ 50000 ਰੁਪਈਆ ਖਡੂਰ ਸਾਹਿਬ ਬਲਾਗ ਤੋਂ ਤੇ 8 ਲੱਖ 37000 ਰੁਪਈਆ ਤਰਨਤਨ ਬਲਾਗ ਤੋਂ ਇਹਨਾਂ ਨੇ ਇੱਕ ਫੀਡ ਦੀ ਫੈਕਟਰੀ 'ਚ ਟਰਾਂਸਫਰ ਕੀਤਾ ਆ ਫੀਡ ਦੀ ਫੈਕਟਰੀ ਬਾਰੇ ਵੀ ਦੱਸਦਾ ਤੁਹਾਨੂੰ ਮੈਂ ਔਰ ਇਹ ਫੈਕਟਰੀ ਐਵੇਂ ਦੀ ਆ ਇਹਦੇ ਵਿੱਚ ਤੁਹਾਨੂੰ ਰੇਤਾ ਵੀ ਮਿਲਦੀ ਆ ਤੁਹਾਨੂੰ ਬਜਰੀ ਵੀ ਮਿਲਣੀ ਆ ਤੁਹਾਨੂੰ ਸੀਮੈਂਟ ਵੀ ਮਿਲਣਾ ਇਹ ਪੂਰੇ ਵੀ ਵੇਚਦੇ ਨੇ ਸੀਵਰੇਜ ਵੀ ਪਾਉਂਦੇ ਆ ਤੇ ਇਹ ਕੈਂਡੀਆਂ ਜਿਹੜੇ ਆ ਵਾਟਰ ਲੱਗਦੇ ਆ ਆਪਣੇ ਪਿੰਡਾਂ 'ਚ 쿨ਿੰਗ ਵਾਲੇ ਇਹ ਇਹਨਾਂ ਦਾ ਵੀ ਕੰਮ ਕਰਦੀ ਏ ਫੈਕਟਰੀ ਹੁਣੇ ਮੈਂ ਫੈਕਟਰੀ ਬਾਰੇ ਤੁਹਾਨੂੰ ਦੱਸਦਾ ਜੀ ਇਹ ਫੈਕਟਰੀ ਹੈਗੀ ਕੋਵੈਰੀ ਐਗਰੋਗ੍ਰੇਟ ਪ੍ਰਾਈਵੇਟ ਲਿਮਟਿਡ ਇਹਦਾ ਜਿਹੜਾ ਡਾਇਰੈਕਟਰ ਹੈ ਉਹ ਹੈਗਾ ਜੀ ਬਲਜੀਤ ਸਿੰਘ ਚੀਮਾ ਬਲਜੀਤ ਸਿੰਘ ਚੀਮਾ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਹੈ ਔਰ ਇਹ ਬਲਜੀਤ ਸਿੰਘ ਚੀਮਾ ਕੌਣ ਹੈ ਇਹ ਬਲਜੀਤ ਸਿੰਘ ਚੀਮਾ ਰਣਜੀਤ ਸਿੰਘ ਚੀਮਾ ਜਿਹੜਾ ਚੇਅਰਮੈਨ ਪੰਜਾਬ ਦਾ ਉਹਦਾ ਭਰਾ ਹੈ ਔਰ ਇਹ ਇੱਥੇ ਨਹੀਂ ਕੱਲਾ ਇਹ ਤਕਰੀਬਨ ਹੀ ਐਮਐਲਏ ਦੀ ਗੱਡੀ 'ਚ ਹਰ ਜਗ੍ਹਾ ਇਹਦੇ ਨਾਲ ਹੁੰਦਾ ਆਮ ਜਿੰਦਰ ਸਿੰਘ ਲਾਲਪੁਰਾ ਹੈ ਆ ਬਲਜੀਤ ਸਿੰਘ ਚੀਮਾ ਇਹਦੀ ਪਹੁੰਚ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਤੱਕ ਵੀ ਇਹ ਜਾਂਦਾ ਇਹ ਹੈਗਾ ਜੀ ਬਲਜੀਤ ਸਿੰਘ ਚੀਮਾ ਰਣਜੀਤ ਸਿੰਘ ਚੀਮੇ ਦਾ ਭਰਾ ਜਿਹਦੇ ਨਾਂ ਤੇ ਫੈਕਟਰੀ ਹੈ ਔਰ ਇਹ ਫੈਕਟਰੀ ਇੱਥੇ ਨਹੀਂ ਹੈਗੀ ਇਹ ਫੈਕਟਰੀ ਹੈਗੀ ਹਰੀ ਨਵ ਰੋਡ ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ ਔਰ ਇਹਨਾਂ ਦਾ ਮੈਜ ਇਹ ਤਾਂ ਪਹਿਲਾਂ ਪਤਾ ਖੇਡਿਆ ਬਹੁਤ ਕੁਝ ਸਾਰਾ ਕੁਝ ਹੀ ਹੈਗਾ ਮੇਰੇ ਕੋਲ ਔਰ ਇਹਨਾਂ ਨੇ ਇੱਥੇ ਤਰਨ ਤਰਨ ਦੇ ਵਿੱਚ ਕੋਈ ਤਗਾ ਨਹੀਂ ਹੈਗੀ ਇਹਨਾਂ ਦੀ ਕੋਈ ਕੁਝ ਨਹੀਂ ਹੈਗਾ ਇਹ ਹਵਾ ਦੇ ਵਿੱਚ ਹੈ ਤੇ ਤਰਨ ਤਰਨ ਦੇ ਵਿੱਚ ਇਹਨਾਂ ਨੇ ਜੀਐਸਟੀ ਵਿੱਚ ਜਿਹੜਾ ਸ਼ੋ ਕੀਤਾ ਹੈ ਉਹ ਸ਼ੋ ਕੀਤਾ ਹੈ ਖਸਰਾ ਨੰਬਰ 143 ਕੋਟ ਬੁੱਢਾ ਰੋਡ ਚੀਮਾ ਕਲਾਂ ਪੱਟੀ ਤਰਨਤਾਰਨ ਖਸਰਾ ਨੰਬਰ 143 ਕੋਟ ਰੋਡ ਬੁੱਢਾ ਚੀਮਾ ਚੀਮਾ ਚੀਮੇ ਦਾ ਪਿੰਡ ਹੈ ਇਹ ਚੀਮੇ ਰਣਜੀਤ ਸਿੰਘ ਦਾ ਪਿੰਡ ਹੈ ਚੀਮਾ ਤੇ ਇਹਦਾ ਤੇ ਇਹਦਾ ਲਿੰਕ ਕੀ ਹੈ ਜਿਹੜਾ 143 ਨੰਬਰ ਖਸਰਾ ਹੈ ਇਹਦੇ ਵਿੱਚ 12 ਮਰਲੇ ਜਗ੍ਹਾ ਇਹਨਾਂ ਇਸ ਫਰਮ ਨੂੰ ਸ਼ੋਅ ਕਰਨ ਵਾਸਤੇ 12 ਮਰਲੇ ਜਗ੍ਹਾ ਜਿਹੜੀ ਹੈ ਉਹ ਰਣਜੀਤ ਸਿੰਘ ਚੀਮਾ ਅਤੇ ਬਲਜੀਤ ਸਿੰਘ ਚੀਮਾ ਪੁੱਤਰਾਂ ਗੁਰਦੇਵ ਸਿੰਘ ਪੁੱਤਰਾਂ ਜਰਨੈਲ ਸਿੰਘ ਉਹਦੇ ਨਾਮ ਬੋਲਦਾ ਇਹ ਫਰਮ ਦਾ ਜਿਹੜਾ ਐਡਰੈਸ ਦੇ ਕੇ ਇਹਨਾਂ ਖਾਤਾ ਖਲਾਇਆ ਪੱਟੀ ਦੇ ਵਿੱਚ ਤੇ ਫਰਮ ਹੈਗੀ ਆ ਫਰੀਡ ਕੋਰਟ ਦੇ ਵਿੱਚ ਔਰ ਇਹ ਫਰਮ ਕਰ ਕੀ ਸਕਦੀ ਆ ਫਰਮ ਦਾ ਮੇਰੇ ਕੋਲ GST ਸਰਟੀਫਿਕੇਟ ਹੈਗਾ ਇਹ ਫਰਮ ਸਿਰਫ ਤੇ ਸਿਰਫ ਫੀਡ ਵੇਚ ਸਕਦੀ ਹੈ ਆ ਇਹਨਾਂ ਦੀਆਂ categories ਹੈਗੀਆਂ ਥੱਲੇ ਚਾਰ categories ਨੇ ਇਹ ਸਿਰਫ ਫੀਡ ਦਾ ਕੰਮ ਕਰ ਸਕਦੀ ਨਾ ਕਿ ਤੇਲਾਂ ਦਾ ਕੰਮ ਕਰ ਸਕਦੀ ਨਾ ਇਹ ਰੇਤ ਦਾ ਕੰਮ ਕਰ ਸਕਦੀ ਆ ਨਾ ਇਹ ਕੁਝ ਹੋਰ ਕੰਮ ਕਰ ਸਕਦੀ ਹੈ ਪਰ ਇਹ ਸਾਡੇ ਹਲਕੇ ਦਾ ਪੈਸਾ ਇਹ ਮਨਜਿੰਦਰ ਸਿੰਘ ਲਾਲਪੁਰਾ ਤੇ ਰਣਜੀਤ ਸਿੰਘ ਚੀਮਾ ਹੋਣਾ ਨੇ ਰਲ ਕੇ ਇਹ ਪੈਸੇ ਦਾ ਗਵਨ ਕੀਤਾ ਹੋਇਆ ਔਰ 143 ਨੰਬਰ ਖਸਰਾ ਜਿਹਦੀ ਮੈਂ ਗੱਲ ਕਰ ਰਿਹਾ ਉਥੇ ਆਹ ਦੇਖੋ ਕੁਝ ਨਹੀਂ ਹੈਗਾ ਕਿਉਂ ਨਾ ਲੱਗਾ ਹੋਇਆ ਹੈ ਨਾ ਕੋਈ ਉੱਥੇ ਦੁਕਾਨ ਹੈ ਨਾ ਕੋਈ ਉੱਥੇ ਫੈਕਟਰੀ ਹੈ ਔਰ ਇਹਨਾਂ ਦੀ ਤਰਨਤਾਰਨ ਜ਼ਿਲ੍ਹੇ 'ਚ ਅੱਜ ਮੈਨੂੰ ਵਿਖਾ ਦੇਣ ਭਈ ਇੱਥੇ ਦੁਕਾਨ ਹੈ ਇੱਥੇ ਫੈਕਟਰੀ ਹੈ ਔਰ ਫੀਡ ਵਾਲੀ ਫੈਕਟਰੀ 'ਚ GST ਵੀ ਭਰਦੇ ਹੋ ਇਹ ਕਿੱਦਾਂ ਇਹ ਵੇਚ ਸਕਦਾ ਟਾਇਲਾ ਇਹ ਸਾਰਾ ਪੈਸਾ ਪਿੰਡਾਂ ਦਾ ਇਹਨੇ ਇੱਕ ਫੈਕਟਰੀ 'ਚ ਪਾ ਕੇ ਤੇ ਗਵਨ ਕੀਤਾ ਹੋਇਆ ਇਹ ਤਕਰੀਬਨ ਇਹ ਰਣਜੀਤ ਸਿੰਘ ਚੀਮਾ ਤੁਸੀਂ ਵੇਖਦੇ ਹੋ ਇਹਦੇ ਕੋਈ ਰਿਲੇਸ਼ਨ ਜਿਹੜੇ ਐਮ.ਐਲ.ਏ ਮਨਿੰਦਰ ਲਾਲਪੁਰ ਨਾ ਇਹ ਕਿਸੇ ਨੂੰ ਭੁੱਲੇ ਨਹੀਂ ਹੈਗੇ ਆਮ ਹੀ ਇਹ ਹੁਣੇ ਜਿਹੜੀ ਜਾਲੀ ਫੈਕਟਰੀ ਬਣੀ ਹੈ ਇਹ ਕਿਵੇਂ ਇਹਦੇ ਵਿੱਚ ਵੀਡੀਓ ਸੈਕਟਰੀ ਸਾਰਿਆਂ ਨੇ ਮਲੀ ਭੁਗਤਾ ਤੇ ਆਪਣੇ ਜ਼ਿਲ੍ਹੇ ਲੋਕਾਂ ਦਾ ਪੈਸਾ ਅਜੇ ਫੀਡ ਦੀਆਂ ਫੈਕਟਰੀਆਂ ਜੀ ਵੀ ਪੈਣ ਲੱਗ ਪਿਆ ਇਹ ਬਾਹਰ ਵੀ ਚਲਾ ਗਿਆ ਨੋਟਕ ਸੋਟੇ ਵੀ ਕਟਰ ਇਮਾਨਦਾਰ ਪਾਰਟੀ ਵੱਲੋਂ ਕੀਤੀ ਗਈ ਹੈ ਤੇ ਇਹਦਾ ਜਵਾਬ ਮੈਨੂੰ ਲੱਗਦਾ ਵੀ ਇਹ ਜਲਦੀ ਦਊਗਾ ਉਹਦੇ ਬਾਅਦ ਇਹਨੂੰ ਫਿਰ ਪਹਿਲਾਂ ਮੈਂ ਪੱਤਰਕਾਰ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਤੇ ਕੋਈ ਇਹਦਾ ਰਿਐਕਸ਼ਨ ਲਾਓ ਉਹ ਤੋਂ ਬਾਅਦ ਇਹਦੇ ਹੋਰ ਜਿਹੜੇ ਕਾਗਜ਼ ਐ ਇਸੇ ਫੈਕਟਰੀ ਨਾਲ ਰਿਲੇਟਡ ਐ ਉਹ ਵੀ ਅੱਗੇ ਲੋਕਾਂ 'ਚ ਆਉਣ ਵਾਲੇ ਸਮੇਂ 'ਚ ਨਸ਼ਰ ਕਰਾਂਗੇ ਫਿਰ ਅਜੇ ਤਾਂ ਆਪਾਂ ਇਹਦੀ ਫੈਕਟਰੀ ਬਾਰੇ ਗੱਲ ਕੀਤੀ ਇਹਦੇ ਜੀਦੇ ਦੀ ਫੈਕਟਰੀ ਬਾਰੇ ਨਹੀਂ ਗੱਲ ਕੀਤੀ ਉਹਦਾ ਵੀ ਬਹੁਤ ਕੁਝ ਆਪਾਂ ਆਪਣੇ ਕੋ ਆ ਗਿਆ ਹੋਇਆ ਕਿਵੇਂ ਜੀਸੀਬੀਆਂ ਦੇ ਪੈਸੇ ਪਏ ਖਾਤਿਆਂ 'ਚ ਕਿਵੇਂ ਡੈਲਾ ਗਈਆਂ ਤੇ ਪਿੰਡਾਂ ਦੇ ਵਿੱਚ ਕੰਮ ਰੁਕੇ ਹੋਏ ਆ ਪਿੰਡਾਂ ਦੇ ਲੋਕ ਵੇਖਣ ਦਾ ਹੈ ਕਦੋਂ ਸਾਡਾ ਕੰਮ ਸਟਾਰਟ ਹੋਵੇ ਤੇ ਹੈਰਾਨੀ ਦੀ ਗੱਲ ਇਹ ਆ ਵੀ ਬਹੁਤੇ ਪਿੰਡਾਂ 'ਚ ਜਿੱਥੇ ਕਾਲੀ ਕਾਂਗਰਸੀ ਸਰਪੰਚ ਸੀ ਉੱਥੇ ਨਾ 2 ਸਾਲ ਪੈਸਾ ਰੋਕ ਕੇ ਰੱਖਿਆ ਹੁਣ ਜਦੋਂ ਸਰਪੰਚ ਹਟ ਗਏ ਤੇ ਪ੍ਰਬੰਧਕ ਲੱਗੇ ਹੋਏ ਆ ਤੇ ਪ੍ਰਬੰਧਕਾਂ ਸੈਕਟਰੀਆਂ ਰਾਹੀਂ ਇਹ ਪੈਸਾ ਸਾਰਾ ਟਰਾਂਸਫਰ ਕੀਤਾ ਔਰ ਇਹ ਵੱਖ-ਵੱਖ ਖਾਤਿਆਂ 'ਚ ਟਰਾਂਸਫਰ ਕੀਤਾ ਇੱਕ ਬਾਬਾ ਦੀਪ ਸਿੰਘ ਬਿਲਡਿੰਗ ਮਟੀਰੀਅਲ ਵਾਲੀ ਵੀ ਆ ਉਹ ਅਗਲੀ ਵੀਡੀਓ 'ਚ ਕਰਾਂਗੇ ਗੱਲ ਉਹ ਵੀ ਇਹ ਤਾਂ ਬਹੁਤ ਖਾਸ ਮੌਕਾ ਚ ਹੈ ਉਥੇ ਮਟੀਰੀਅਲ ਦਾ ਪੈਸਾ ਵੀ ਗਿਆ ਪੂਰਿਆਂ ਦਾ ਪੈਸਾ ਵੀ ਗਿਆ ਤੇ ਉਹ ਵੀ ਆਪਣੇ ਆਪ ਨੂੰ ਬੜਾ ਇਮਾਨਦਾਰ ਬੰਦਾ ਕਹਿੰਦਾ ਉਹਦਾ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਉਹ ਬੰਦਾ ਕੌਣ ਹੈ ਤੇ ਉਹ ਪੈਸਾ ਕਿਵੇਂ ਇਹਨੇ ਗਵਨ ਕੀਤਾ ਹੋਇਆ ਹਲਕੇ ਦਾ ਹੋਰ ਇਹਦਾ ਤੇ ਉਹ ਕੰਮ ਹੈਗਾ ਕਹਿੰਦੇ ਇੱਕ ਕਹਾਵਤ ਹੈ ਵੀ ਬਾਸਾਡੇ ਦੇ ਇੱਕ ਜਨਾਨੀ ਦਾ ਕਿ ਲੁਟੇਰੇ ਨੇ ਜਾਂ ਜੇਬ ਕਤਰੇ ਨੇ ਜੇਬ ਕੁੱਤਰ ਲਈ ਉਹਦੀ ਉਹ ਬੜਾ ਉਹਨੇ ਰੋਲਾ ਪਾਇਆ ਸਾਰੇ ਬਾਸਾਡੇ ਚ ਤੇ ਮੇਰੀ ਜੇਬ ਕੁੱਤਰ ਲਈ ਜੇਬ ਤੋਂ 500 ਰੁਪਇਆ ਕੱਢ ਲਿਆ ਕੇ ਇਹਨੇ ਉਹਦੇ ਕੋਲ ਜਾਣ ਚੁਗਾ ਕਰਾਇਆ ਨਹੀਂ ਹੈਗਾ ਔਰ ਉਹ ਸਾਰੇ ਬਸ ਸਾਡੇ ਚ ਰੌਲਾ ਪੈ ਗਿਆ ਫਿਰ ਇਹਦੇ ਵਰਗਾ ਹੀ ਇੱਕ ਡਾਕੂ ਜਿਹਨੇ ਜੇਬ ਕੱਟੀ ਹੁੰਦੀ ਆ ਉਹ 500 ਚੋਂ 100 ਰੁਪਇਆ ਉਹ ਜਨਾਨੀ ਨੂੰ ਆ ਕੇ ਵਾਪਸ ਦਿੰਦਾ ਤੇ ਜਨਾਨੀ ਕਹਿੰਦੀ ਵਾਹਿਗੁਰੂ ਤੇਰਾ ਭਲਾ ਕਰੇ ਤੇਰੇ ਬੱਚੇ ਜੀਨ ਤੇਰੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ ਜਿੰਨੇ ਮੇਰੀ ਬਾਹ ਫੜੀ ਆ ਤੇ ਉਹਦੇ 500 ਚੋਂ 100 ਰੁਪਇਆ ਵਾਪਸ ਕਰਕੇ 400 ਆਪਣੀ ਜੇਬ ਚ ਪਾ ਲਿਆ ਤੇ ਹੁਣ ਵੀ ਇਹਦੇ ਹਾਲਾਤ ਜਿਹੜੇ ਪਿੰਡਾਂ ਦੇ ਜਾ ਜਾ ਕੇ ਕਿਤੇ ਲੋਕ ਭਲਾਈ ਦੇ ਕੰਮਾਂ ਵਾਸਤੇ ਪੈਸੇ ਦੇ ਰਿਹਾ ਕਿਸ ਨੂੰ 5000 ਕਿਸ ਨੂੰ 10000 ਦੇ ਰਿਹਾ ਉਹ ਤੁਹਾਡੀਆਂ ਜੇਬਾਂ ਵਿੱਚ ਦੇ ਰਿਹਾ ਇਹਦੇ ਕੋ ਆਪ ਦਾ ਕੁਝ ਨਹੀਂ ਹੈਗਾ ਇਹਨੇ ਢਾਡੇ ਹੀ ਲੱਖਾਂ ਰੁਪਏ ਇੱਥੇ ਪਿੰਡਾਂ ਚੋਂ ਕੱਢੇ ਹੋਏ ਆ ਤੇ ਤੁਹਾਨੂੰ ਹੀ 5000 ਰੁਪਏ ਦੇ ਦੇਣਾ ਤੇ ਤੁਸੀਂ ਕਹਿੰਦੇ ਜੀ ਇਹਦੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ ਉਹ ਤੁਹਾਡੇ ਪਿੰਡਾਂ ਚੋਂ ਆਉਂਦਾ ਹੁਣ ਮੈਂ ਕੱਲੇ ਕੱਲੇ ਪਿੰਡ ਦੀ ਕੱਲੀ ਕੱਲੀ ਵੀਡੀਓ ਪਾਵਾਂਗਾ ਔਰ ਤੁਹਾਨੂੰ ਦੱਸਾਂਗਾ ਵੀ ਪੈਸਾ ਕਿੱਥੇ ਜਾ ਇਹ ਜਿਹੜਾ ਕੋਵੇਰੀ ਐਗਰੋਵੇਟ ਪ੍ਰਾਈਵੇਟ ਲਿਮਟਿਡ ਹੈ ਇਹਦੇ ਵਿੱਚ ਬਰਿਆਂ ਦੇ ਵਿੱਚੋਂ ਪੈਸੇ ਗਏ ਨਵਾਂ ਬਰਿਆਂ ਪਿੰਡ ਹੈ ਚੋਲੇ ਬਲਾਕ ਦਾ ਉਹਦੇ ਵਿੱਚੋਂ ਪੈਸਾ ਗਿਆ ਵਿਰੰਗ ਪਿੰਡ ਹੈ ਉਹਦੇ ਵਿੱਚੋਂ ਪੈਸਾ ਗਿਆ ਸੰਗਤਪੁਰਾ ਪਿੰਡ ਹੈ ਉਹਦੇ ਵਿੱਚੋਂ ਪੈਸਾ ਗਿਆ ਮੁੰਡੇ ਪਿੰਡੋਂ ਪੈਸਾ ਗਿਆ ਮਾਨਕ ਦੇਕੇ ਚੋ ਗਿਆ ਕੌੜੇ ਵਿਧਾਨ ਤੇ ਖੇਲੇ ਖੇਲੇ ਜਿੱਥੇ ਸਭ ਤੋਂ ਜ਼ਿਆਦਾ ਪੈਸਾ ਗਿਆ ਕਰਮੂ ਵਾਲੇ ਤੋਂ ਪੈਸਾ ਗਿਆ ਕਮੋਟਾਏ ਵਾਲੇ ਤੋਂ ਪੈਸਾ ਗਿਆ ਘੜਕੇ ਤੋਂ ਪੈਸਾ ਗਿਆ ਜੋਰ ਢਾਏ ਵਾਲੇ ਤੋਂ ਪੈਸਾ ਗਿਆ ਫਤਿਹਮਾਦ ਤੋਂ ਪੈਸਾ ਗਿਆ ਦਲਾਵਰਪੁਰ ਤੋਂ ਪੈਸਾ ਗਿਆ ਧੁੰਨ ਢਾਏ ਵਾਲੇ ਤੋਂ ਪੈਸਾ ਗਿਆ ਚੋਲੇ ਤੋਂ ਗਿਆ ਚੰਬਾ ਕਲਾਂ ਵੇਲੀਆਂ ਤੋਂ ਗਿਆ ਚੰਬਾ ਕਲਾਂ ਤੋਂ ਗਿਆ ਚਾਲ ਤੋਂ ਗਿਆ ਬ੍ਰਹਮਪੁਰ ਤੇ ਭੈਲ ਢਾਏ ਵਾਲਾ ਤੋਂ ਚੋਲੇ ਬਲਾਗ ਦੇ ਪਿੰਡਾਂ ਚੋਂ ਇੰਨਾ ਪੈਸਾ ਜਿਹੜਾ ਇਹ 2 ਨੰਬਰ ਦੀ ਇਹਨਾਂ ਦੀ ਫੀਲਡ ਦੀ ਫੈਕਟਰੀ ਆ ਜਿੱਤੋਂ ਇਹਨਾਂ ਨੇ ਸਾਰਾ ਗਵਨ ਕੀਤਾ ਔਰ ਫੀਡ ਦੀ ਫੈਕਟਰੀ ਤੋਂ ਪੈਸਾ ਪਾ ਕੇ ਤੇ ਮੋਗੇ ਦੀ ਇੱਕ ਫੀਡ ਦੀ ਫੈਕਟਰੀ ਆ ਜਗਦੰਬੇ ਫੀਡ ਫੈਕਟਰੀ ਉਹਦੇ 'ਚ ਪੈਸਾ ਗਿਆ ਉਹਦੀਆਂ ਵੀ ਸਟੇਟਮੈਂਟਾਂ ਤੁਹਾਨੂੰ ਦਵਾਂਗੇ ਜੀ ਉਥੋਂ ਕਿਹਦੇ ਕਿਹਦੇ ਖਾਤੇ ਗਿਆ ਤੇ ਆ ਨਵੀਂ ਗੱਡੀ ਲੈ ਕੇ ਆਇਆ ਚੇਅਰਮੈਨ ਸਾਹਿਬ ਆਪਣਾ 24 ਲੱਖ ਰੁਪਏ ਦੀ ਹੋਣਾ ਇਹ ਵੀ ਅੱਗੇ ਆ ਗਿਆ ਜੀ ਬਲੌਕ ਖਡੂਰ ਸਾਹਿਬ ਬਲੌਕ ਖਡੂਰ ਸਾਹਿਬ ਤੋਂ ਹੰਸਾ ਵਾਲੇ ਤੋਂ ਪੈਸਾ ਗਿਆ ਜਾਂਗੀਰ ਤੋਂ ਗਿਆ ਕੱਲੇ ਤੋਂ ਗਿਆ ਕੰਗਾ ਤੋਂ ਗਿਆ ਖਡੂਰ ਸਾਹਿਬ ਤੋਂ ਗਿਆ ਖਖ ਗੁੰਦਵਾਲ ਤੋਂ ਗਿਆ ਗੁੰਦਵਾਲ ਸਾਹਿਬ ਤੋਂ ਪੈਸਾ ਗਿਆ ਜੀ ਬਲੌਗ ਤਰਨ ਦਾਮ ਬਾਗੜੀਆਂ ਖੁਰਦ ਤੋਂ ਗਿਆ ਮਲਮੋਰੀ ਤੋਂ ਗਿਆ ਮਾਨੋਚਾਲ ਕਲਾਂ ਜੋ 519000 ਰੁਪਇਆ ਉਹ ਫੈਕਟਰੀ ਚ ਟ੍ਰਾਂਸਫਰ ਹੋਇਆ ਜਿਹੜੀ ਰਜਿਸਟਰਡ ਹੈ ਕੋਟ ਕਪੂਰੇ ਪੱਖੋਕੇ ਤੋਂ ਗਿਆ ਤੇ ਰੈਸ਼ੀਆਣੇ ਤੋਂ ਗਿਆ ਪੈਸਾ ਇਹ ਸਾਰਾ ਪੈਸਾ ਆਪਣੇ ਹਲਕੇ ਦਾ ਜਿਹੜਾ ਇਹ ਫੀਲਡ ਦੀ ਫੈਕਟਰੀ ਚ ਗਿਆ ਤੇ ਮੇਰੀ ਆ ਬੇਨਤੀ ਆ ਪਿਆ ਤੁਹਾਡੇ ਪਿੰਡਾਂ ਚੋਂ ਆਉਂਦਾ ਤੇ ਤੁਹਾਡਾ ਪੈਸਾ ਇਹਨਾਂ ਫੀਡ ਦੀਆਂ ਫੈਕਟਰੀਆਂ ਚ ਪਾ ਕੇ ਖਾ ਚੁੱਕੇ ਆ ਤੇ ਇਹਨੂੰ ਪੁੱਛਿਓ ਵੀ ਵਿਕਾਸ ਕਾਰਜ ਸਾਡੇ ਪਿੰਡਾਂ ਚ ਗੰਦ ਪਿਆ ਹੋਇਆ ਤੇ ਇਹ ਪੈਸਾ ਕਿੱਥੇ ਗਿਆ ਅਜੇ ਤਾਂ ਇਹ ਫੈਕਟਰੀ ਉਹਦੀ ਕੋਵਰੀ ਵਾਲੀ ਆਪਾਂ ਗੱਲ ਕੀਤੀ ਫੀਡ ਦੀ ਇਹ ਕਾਲੀਆ ਟਾਇਲ ਫੈਕਟਰੀ ਬਾਰੇ ਆਪਾਂ ਗੱਲ ਨਹੀਂ ਕੀਤੀ ਉਹ ਵੀ ਕਰਾਂਗੇ ਅਗਲੀ ਵੀਡੀਓ ਚ ਉਹ ਕਿੰਨੇ ਕਰੋੜ ਰੁਪਈਆ ਇੱਕ ਫੈਕਟਰੀ ਚ ਗਿਆ ਤੇ ਪਿੰਡਾਂ 'ਚ ਮਾਲ ਨਹੀਂ ਪਹੁੰਚਿਆ ਉਹਦਾ ਵੀ ਦੱਸਾਂਗੇ ਜੀ ਅੱਜ ਦੇ ਲਈ ਬਸ ਇੰਨਾ ਹੀ ਆ ਤੇ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰੂੰਗਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਦੀ ਜਿਹੜੀ ਸਚਾਈ ਆ ਕੱਟਰ ਇਮਾਨਦਾਰ ਦੀ ਇਹ ਲੋਕਾਂ ਸਾਹਮਣੇ ਜ਼ਰੂਰ ਲਿਆਓ ਤੈਨੂੰ ਇਹਦਾ ਚਿਹਰਾ ਜਿਹੜਾ ਲੋਕ ਦਿਖਾਵਾ ਕਰਦਾ ਤੇ ਉਹ ਲੋਕਾਂ ਸਾਹਮਣੇ ਨੰਗਾ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਤੋਂ ਸੋਸ਼ਲ ਮੀਡੀਆ ਤੇ ਵਾਇਲ ਹੋ ਰਹੀ ਆ ਬੇਚਾ ਉਹ ਪੋਸਟ ਬਧਾਇਆ ਕਰ ਮਨਜੀਤ ਸਿੰਘ ਸਿਕਿਓਲੋਜੀ ਸ਼ੇਅਰ ਕੀਤੀ ਗਈ ਤਾਂ ਇੱਕ ਦਾ ਜਸ ਲਾਲਪੁਰਾ ਨੌਜਵਾਨ ਉਸ ਵੱਲੋਂ ਵੀ ਕੀਤੀ ਗਈ ਅਲੀਗੇਸ਼ਨ ਤੁਹਾਡੇ ਤੇ ਵੱਡੇ ਲਗਾਏ ਗਏ ਨੇ ਕਿ ਤੁਸੀਂ ਤੇ ਤੁਹਾਡੇ ਸਾਥੀਆਂ ਨੇ ਕਰੋੜਾਂ ਰੁਪਏ ਦਾ ਗਵਨ ਕੀਤਾ ਹੈ ਉਸ ਵੱਲੋਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਮੇਰੇ ਨਾਲ ਤੋਂ ਕੀ ਕਹਿਣਾ ਚਾਹੋਗੇ ਇਸ ਬਾਬਤ ਪਹਿਲਾ ਸਵਾਲ ਤੇ ਮੇਰਾ ਪ੍ਰੈਸ ਵਾਲੇ ਵੀਰ ਤੈਨੂੰ ਹੀ ਆ ਕਿ ਗੁਰੂਆਂ 90 ਲੱਖ ਨੂੰ ਕਰੋੜਾ ਬਣਾਈ ਜਾਂਦੇ ਆ ਜਾਂ 10 ਲੱਖ ਹੋਰ ਪਾ ਦੇ ਵਿੱਚ ਮੇਰੇ ਕੋਲ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਵੱਲੋਂ ਨਹੀਂ ਨਹੀਂ ਉਹ ਠੀਕ ਹੈ ਪਰ ਪਹਿਲਾਂ ਗੱਲ ਨੂੰ ਸਮੂਥ ਜਿਹੜੀ ਸਿੱਕੀ ਸਾਹਿਬ ਨੇ ਜਿਹੜੀ ਸਿੱਕੀ ਦਿੱਤਾ ਗਿਆ ਉਹ ਜਦੋਂ ਖਬਰ ਚੱਲੇਗੀ ਤੁਸੀਂ ਦੇਖ ਲਿਓ ਜੋ ਵੀ ਅੱਗੇ ਚੱਲ ਰਹੀ ਹੈ ਸਿੱਕੀ ਸਾਹਿਬ ਨੇ ਜੋ ਪੋਸਟ ਸ਼ੇਅਰ ਕੀਤੇ ਆ ਉਹ ਚ ਕਿਹਾ ਕਿ 90 ਲੱਖ ਰੁਪਈਆ ਇਹਨਾਂ ਨੇ ਕਿਸੇ ਫਰਮ ਦੇ ਵਿੱਚ ਪਾ ਕੇ ਕੱਢ ਲਿਆ ਪਹਿਲਾਂ ਤੇ ਮੇਰਾ ਸਵਾਲ ਇਹ ਹੈ ਸਿੱਕੀ ਸਾਹਿਬ ਨੂੰ ਕਿ ਪਈ ਵਾਕਾਂ ਵਾਲੀ ਲੜਾਈ ਛੱਡ ਦੀਏ 10 ਸਾਲ ਜੇ ਤੁਸੀਂ ਵਿਧਾਇਕ ਰਹੇ ਹੋ ਮਚੋਰ ਮੈਂ ਤਾਂ ਸੋਚਦਾ ਹਾਂ ਮਚੋਰ ਹੋਵੋਗੇ ਤੁਹਾਨੂੰ ਚਾਹੀਦਾ ਸੀ ਕਿ ਜੇ ਕੋਈ ਗੱਲਬਾਤ ਹੈਗੀ ਆ ਐਵੇਂ ਕੱਲ ਨੂੰ ਕੋਈ ਹੋਰ ਪਾ ਦੂ ਪਰਸੋਂ ਹੋਰ ਪਾ ਦੂ ਚੌਥ ਹੋਰ ਪਾ ਦੂ ਤੇ ਆਪਾਂ ਤੁਸੀਂ ਉੱਥੇ ਪ੍ਰੈਸ ਕਾਨਫਰੰਸ ਕਰੋ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗੇ ਨੇ ਤੇ ਮੈਂ ਵੀ ਇਧਰੋਂ ਸਬੂਤਾ ਸਹਿਤ ਜਿਹੜਾ ਉਹਦਾ ਕੋਈ ਜਵਾਬ ਦਿੰਦਾ ਤੇ ਪਰ ਆਪਾਂ ਚਲਾਕ ਨੂੰਬੜੀ ਵਾਲੀ ਸਿਆਸਤ ਜਿਹੜੀ ਉਹ ਕਰਦੇ ਆ ਇਹ ਤੁਹਾਡੀ ਫੇਲ ਹੋ ਚੁੱਕੀ ਹੈ ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਲੋਕਾਂ ਨੇ ਤੁਹਾਨੂੰ ਚੰਗੀ ਤੁਹਾਨੂੰ ਮੂੰਹ ਦੀ ਖਾਣੀ ਪਈ ਆ ਤੇ ਤੁਸੀਂ ਜਿਗਰਾ ਰੱਖੋ ਵਿਰੋਧੀ ਧਿਰ ਦੇ ਤੁਸੀਂ ਲੀਡਰ ਹੋ ਜਿਗਰਾ ਰੱਖ ਕੇ ਪ੍ਰੈਸ ਕਾਨਫਰੰਸ ਕਰੋ ਸਰਦਾਰਾਂ ਨੂੰ ਬੈਠੋ ਸਾਰੀ ਪ੍ਰੈਸ ਨੂੰ ਸੱਦੋ ਕੈਮਰਾਮੈਨ ਵੱਡੇ ਵੱਡੇ ਚੈਨਲ ਸੱਦੋ ਉਹਨਾਂ ਨੂੰ ਕੋਈ ਜਲ ਪਾਣੀ ਛਕਾਓ ਤੇ ਮੇਰੀ ਗੱਲ ਰੱਖੋ ਕਿ ਲਾਲਪੁਰਾ ਇੱਥੋਂ ਠੱਗੀ ਕਰ ਗਿਆ ਚੋਰੀ ਕਰ ਗਿਆ ਡਾਕਾ ਡਾਕਾ ਮਾਰ ਗਿਆ ਤੇ ਸੁਆਦ ਆਉਂਦਾ ਐਵੇਂ ਇਧਰ ਉਧਰ ਦੀਆਂ ਵੀਡੀਓ ਆਪਾਂ ਚੱਕ ਕੇ ਸ਼ੇਅਰ ਕਰੀ ਜਾਂਦੇ ਆ ਉਹਦਾ ਕੋਈ ਫਾਇਦਾ ਨਹੀਂ ਹੈ ਦੂਜੀ ਗੱਲ ਜਿਹੜੀ ਉਹ ਫਰਮ ਕਹਿੰਦੇ ਨੇ ਗਾਂ ਵਾਲੀ ਕੀ ਆnde ਪੰਜਾਬੀ ਭਾਸ਼ਾ ਚ ਉਤਰ ਪੈਂਦੇ ਆ ਕਾਓ ਬੇਰੀ ਕਿ ਉਹਦੇ ਵਿੱਚ ਪੈਸੇ ਜਿਹੜੇ ਪਾ ਕੇ ਤੇ 90 ਲੱਖ ਰੁਪਏ ਦੀ ਚੀਟਿੰਗ ਕਰ ਲਈ ਆ ਜੀ ਉਹ ਇਹ ਰঞ্জੀਤ ਸਿੰਘ ਚੀਮੇ ਦੀ ਉਹ ਹੈਗੀ ਆ ਫੈਕਟਰੀ ਹੈਗੀ ਆ ਫੀਡ ਵਾਲੀ ਵੇਖੋ ਪਹਿਲੀ ਗੱਲ ਤੇ ਉਹ ਰঞ্জੀਤ ਸਿੰਘ ਚੀਮੇ ਦੀ ਚੇਅਰਮੈਨ ਸਾਫ ਦੀ ਨਹੀਂ ਹੈਗੀ ਉਹ ਉਹਦੇ ਭਰਾ ਬਲਜੀਤ ਸਿੰਘ ਚੀਮੇ ਦੀ ਆ ਉਹ ਫਰਮ ਜਿਹੜੀ ਆ ਉਹ ਕਾਓ ਬੈਰੀਓ ਦਾ ਨਾਮ ਹੈ ਕਿ ਉਹ ਸਭ ਤੋਂ ਪਹਿਲਾਂ ਉਹਨੇ ਫੀਡ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਸੀ ਦੂਜੀ ਗੱਲ ਇਹ ਆ ਕਿ ਜਦੋਂ ਆਪਾਂ ਲੁੱਟਾ ਖੋਹਾ ਕਰਕੇ ਕੋਈ ਪ੍ਰਾਪਰਟੀ ਬਣਾਈ ਹੋਵੇ ਫੈਕਟਰੀਆਂ ਬਣਾਈਆਂ ਹੋਣ ਤੇ ਉਦੋਂ ਆਪਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਕੰਪਨੀ ਐਕਟ ਕੀ ਆਂਦਾ ਉਸ ਫਰਮ ਨੇ ਹੋਇਆ ਇੱਕ ਕਿ ਸਾਡੇ ਖੇਮ ਕਰਨ ਹਲਕੇ ਦੇ ਵਿੱਚ ਕਰੋੜਾਂ ਰੁਪਈਆ ਦਾ ਮਨਰੇਗਾ ਦਾ ਕੰਮ ਜਿਹੜਾ ਉਹ ਹੋਇਆ ਤੇ ਮੈਨੂੰ ਸਾਡੇ ਐਮਐਲਏ ਸਾਹਿਬ ਨੇ ਪਤਾ ਲੱਗਾ ਵੀ ਇੰਨੇ ਕਰੋੜਾ ਰੁਪਈਆ ਦਾ ਜਿਹੜਾ ਵਾ ਉਹ ਇੱਥੇ ਕੰਮ ਹੋਇਆ ਹੈ ਤੇ ਮੈਂ ਵੀ ਕਿਹਾ ਵੀ ਆਪਣੇ ਕੋ ਵੀ ਉਹ ਬੰਦੇ ਆ ਜਾਣ ਜਿਹੜੇ ਬੰਦੇ ਆਪਣੇ ਕੋਲੋਂ ਪੈਸਾ ਲਾ ਕੇ ਮਨਰੇਗਾ ਦੇ ਵਿੱਚ ਜਿਹੜਾ ਉਹ ਕੰਮ ਕਰਨ ਬਲਜੀਤ ਸਿੰਘ ਚੀਮਾ ਫੋਟੋ ਆ ਵਿਖਾਈ ਜਾਂਦੇ ਆ ਵੇਖੋ ਐਮਐਲਏ ਨਾਲ ਆ ਫਲਾਨੇ ਨਾਲ ਉਹ ਯਾਰ ਫੋਟੋਈ ਤੇ ਕੋਈ ਗੱਲ ਹੀ ਨਹੀਂ ਉਹ ਤਾਂ ਹੁੰਦਾ ਹੀ ਮੇਰੇ ਨਾਲ ਹਰ ਚੌਥੇ ਪੰਜਵੇਂ ਦਿਨ ਤੋਂ ਮੇਰੇ ਨਾਲ ਹੁੰਦਾ ਤੇ ਇਸ ਕਰਕੇ ਅਸੀਂ ਮੈਨੂੰ ਉਹਨੇ ਕਿਹਾ ਕਿ ਕੋਈ ਗੱਲ ਨਹੀਂ ਭਾਜੀ ਮੈਂ ਪੈਸੇ ਇਹਦੇ ਚ ਲਾ ਲੀਨਾ ਤੇ ਮੈਂ ਕੰਮ ਜਿਹੜਾ ਉਹ ਤੁਹਾਡਾ ਜਿੰਨਾ ਵੀ ਮੰਦਰੀਗਾ ਦਾ ਉਹ ਕਰਾਂਗਾ ਜਿੰਨਾ ਵੀ ਨਗਦ ਕੰਮ ਤੁਸੀਂ ਮੈਨੂੰ ਦੇ ਸਕਦੇ ਨਗਦ ਦੇ ਦਿਓ ਜਿੰਨਾ ਧਾਰ ਕੋ ਉਹਨਾਂ ਮੈਂ ਧਾਰ ਕਰ ਦੂੰ ਤੇ ਇਹ ਇਦਾਂ ਹੀ ਚੱਲਦਾ ਹੈ ਭਾਵੇਂ ਕਿ ਅਕਸਰ ਨੂੰ ਪੁੱਛ ਲਓ ਜੋ ਵੀ ਹੈ ਉਸ ਤੋਂ ਬਾਅਦ ਵਿੱਚ ਜਿਓ ਪੈਸੇ ਜਿਓ ਫਰਮ ਨੂੰ ਗਏ ਨੇ ਉਹ ਇੱਕ ਸੈਕਟਰੀ ਨੇ ਇੱਕ ਪ੍ਰਬੰਧਕ ਨੇ ਉਹਦਾ ਮਤਾ ਪਾਇਆ ਮਤਾ ਪਾਉਣ ਤੋਂ ਬਾਅਦ ਬੀਡੀਪੀਓ ਜਿਹੜੇ ਅਥਾਰਟੀ ਨੇ ਉਹਨਾਂ ਨੇ ਸਾਈਨ ਕੀਤੇ ਹੋਣਗੇ ਸਾਈਨ ਕਰਨ ਤੋਂ ਬਾਅਦ ਦੇ ਵਿੱਚ ਉਹ ਫਰਮ ਦੇ ਵਿੱਚ ਪੈਸੇ ਗਏ ਹੋਣਗੇ ਕੋਈ ਅਫਸਰ ਏਡਾ ਨਿਆਣਾ ਨਹੀਂ ਆ ਕਿ ਖਾਨ ਨੂੰ ਪੈਸੇ ਏਦਾਂ ਦੇ ਦੇ ਜਾਂ ਸਾਡੇ ਵੱਲੋਂ ਕੋਈ ਏਦਾਂ ਦਾ ਦਬਾਣ ਨਹੀਂ ਹੈਗਾ ਜਿਵੇਂ ਇਹਨਾਂ ਦੇ ਰਾਜ ਦੇ ਵਿੱਚ ਹੁੰਦਾ ਸੀ ਉਹ ਫਰਮਾਂ ਜੇ ਆਉਣਗੀਆਂ ਤੁਸੀਂ ਵੇਟ ਕਰੋ ਸ਼ਤਾਬਦੀ ਹੈ ਉਹ ਆਪਣਾ ਗੁਰੂ ਅਮਰਦਾਸ ਜੀ ਦਾ ਜਿਹੜਾ ਸਮਾਗਮ ਹੈ ਉਹਨੂੰ ਲੰਘ ਲੈਣ ਦਿਓ ਉਹ ਵੀ ਜਿਹੜਾ ਇਹਨਾਂ ਦਾ ਚਾਹ ਉਹ ਪੂਰਾ ਕਰ ਦਿਆਂਗੇ ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਪੈਸੇ ਉਹਦੇ ਵਿੱਚ ਗਏ ਨੇ ਉਹ ਸਾਰੇ ਪੈਸਿਆਂ ਦਾ ਕੰਮ ਜਿਹੜਾ ਹੈ ਉਹ ਤਕਰੀਬਨ ਹੋਇਆ 90 ਲੱਖ ਰੁਪਈਆ ਕੀ ਹੁੰਦਾ ਹੈ 90 ਲੱਖ ਨਾਲ ਤਾਂ 10 ਗਲੀਆਂ ਨਹੀਂ ਬੰਦੀਆਂ ਤੇ ਇੱਥੇ ਦੇ ਇੰਨਾ ਕੰਮ ਪਿਆ ਜਿਹੜਾ ਕਰਨ ਵਾਲਾ ਦੂਸਰੀ ਗੱਲ ਇਹ ਹੈ ਕਿ ਉਹ ਪੈਸੇ ਤਾਂ ਅਸੀਂ ਤਾਂ ਖਾਦੇ ਮੰਨਦੇ ਜੇ ਉਹ ਪੈਸੇ ਸਾਡੇ ਕਿਸੇ ਪਰਸਨਲ ਅਕਾਊਂਟ ਦੇ ਵਿੱਚ ਆ ਜਾਂਦੇ ਉਹ ਜਿਹੜੇ ਪੈਸੇ ਨੇ ਉਹ ਫਰਮ ਦੇ ਖਾਤੇ ਗਏ ਨੇ ਤੇ ਫਰਮ ਨੇ ਆਪਣੇ GST ਦੇ ਵਿੱਚ ਇਹ ਵਾਅਦਾ ਕਰ ਲਿਆ ਸੀ ਕਿ ਹੁਣ ਅਸੀਂ ਪੋਰੀਆਂ ਦਾ ਕੰਮ ਵੀ ਕਰਾਂਗੇ ਅਸੀਂ ਸੀਮੈਂਟ ਦਾ ਕੰਮ ਵੀ ਕਰਾਂਗੇ ਅਸੀਂ ਸਾਰੇ ਹੀ ਕੰਮ ਜਿਹੜੇ ਪੰਚਾਇਤ ਨੂੰ ਲੈ ਕੇ ਹੁੰਦੇ ਆ ਉਹ ਅਸੀਂ ਕਰਾਂਗੇ ਤੇ ਉਹ ਫਰਮ ਜਿਹੜੀ ਬਿਲਕੁਲ ਲੀਗਲ ਹੈਗੀ ਆ ਤੇ ਸਿੱਕੀ ਸਾਹਿਬ ਸਿੱਕੀ ਸਾਹਿਬ ਤਾਂ ਹੀ ਮੈਨੂੰ ਲੱਗਾ 10 ਸਾਲ ਹਲਕੇ ਦਾ ਵਿਕਾਸ ਇਹਨਾਂ ਪਿੱਛੇ ਚਲ ਗਿਆ ਹੈ ਕਿ ਆਪਾਂ ਨੂੰ ਇੰਨੀ ਸਮਝ ਹੀ ਨਹੀਂ ਹੈਗੀ ਕਿ ਕਦੋਂ ਬੋਲਣਾ ਹੈ ਕਦੋਂ ਨਹੀਂ ਬੋਲਣਾ ਕੀ ਬੋਲਣਾ ਹੈ ਕੀ ਨਹੀਂ ਉਹਨਾਂ ਨੂੰ ਤੇ ਇਹ ਲੱਗਾ ਕਿ ਸ਼ਾਇਦ ਲਾਲਪੁਰੇ ਤੇ ਜਿਹੜੀ ਪੋਸਟ ਪੈ ਗਈ ਆ ਹੁਣ ਖਣੀ ਇਹਦੀ ਸ਼ਵੀ ਧੁੰਦਲੀ ਹੋ ਜਾਣੀ ਆ ਵਾਕਈ ਇਹਨੇ 90 ਲੱਖ ਰੁਪਈਆ ਖਾ ਲਿਆ ਹੋਣਾ ਲੋਕਾਂ ਦੇ ਨੇ ਮਨੋਂ ਲੈ ਜਾਣਾ ਵੀ ਇਹ ਵੀ ਪੈਸੇ ਖਾਂਦਾ ਤੇ ਮੇਰਾ ਖਣੀ ਦੁਬਾਰਾ ਦਾਅ ਲੱਗ ਜਾਣਾ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹੈ ਸਿੱਖੀ ਸਾਹਿਬ ਦੂਰਾ ਜਨਮ ਲੈਣਾ ਪਊਗਾ ਹਲਕਾ ਖਡੂਰ ਸਾਹਿਬ ਦੀ ਸੰਗਤ ਕੋ ਜਿੱਤ ਲਈ 10 ਸਾਲ ਤੁਹਾਨੂੰ ਇਹਨਾਂ ਨੇ ਜਿਹੜਾ ਉਹ ਵੇਖਿਆ ਹੈ ਦੂ ਇੱਕ ਗੱਲ ਇਹ ਵੀ ਹੈ ਜੇ ਨਾ ਮੇਰੇ ਤੇ ਇਲਜ਼ਾਮ ਲਾਉਣੇ ਹੀ ਨਾ ਕੋਈ 80 90 ਕਰੋੜ ਦੇ ਲਾਉਣ ਐਮਐਲਏ ਦੀ ਕੁਰਸੀ ਬਹੁਤ ਵੱਡੀ ਕੁਰਸੀ ਹੁੰਦੀ ਜੇ ਕਰਪਸ਼ਨ ਕਰਨ ਵਾਲੇ ਬੰਨੇ ਆ ਜੇ ਇਹ ਕੋਈ 80 ਲੱਖ ਕਰੋੜ 2 ਕਰੋੜ ਤੇ ਨਹੀਂ ਖਲੋਂਦੀ ਇਹ ਕਹਿੰਦੇ ਐਮਐਲਏ ਲਾਲਪੁਰਾ ਠੇਕੇ ਵਾਲਿਆਂ ਕੋ 1 ਮਹੀਨੇ ਦਾ 10 ਲੱਖ ਰੁਪਈਆ ਜਿਹੜਾ ਉਹ ਮੰਗਦਾ ਜਦੋਂ 10 ਲੱਖ ਨਹੀਂ ਦਿੰਦੇ ਤੇ ਐਮਐਲਏ ਦਾ ਇੱਕ ਰੈਸ਼ੀਆ ਨੇ ਤਾਂ ਬੰਦਾ ਇੱਕ ਲਾਲਪੁਰੇ ਦਾ ਬੰਦਾ ਤੇ ਇੱਕ ਕੰਗਾ ਦਾ ਬੰਦਾ ਰਲ ਕੇ ਜਾਲੀ ਸ਼ਰਾਬ ਜਿਹੜੀ ਆ ਉਹ ਬਣਾਉਂਦੇ ਨੇ ਉਸ ਤੋਂ ਬਾਅਦ ਦੇ ਵਿੱਚ ਉਹ ਜਦੋਂ ਜਾਂਦੀ ਹੈ ਪਿੰਡਾਂ ਦੇ ਵਿੱਚ ਤੇ ਉਹਦੇ ਨਾਲ ਲਗਭਗ ਹਲਕਾ ਖਡੂਰ ਸਾਹਿਬ ਦੇ 60 ਤੋਂ 70 ਬੰਦੇ ਜਿਹੜੇ ਉਹ ਮਰ ਗਏ ਨੇ ਇਹ ਗੱਲ ਕਹਿੰਦੇ ਤੇ ਇਹ ਦੱਸਦੇ ਕਿ ਉਹ ਸ਼ਰਾਬ ਦੀ ਜੇ ਕੈਲਕੂਲੇਸ਼ਨ ਲਈਏ ਤੇ 2.5 ਤਿੰਨ ਕਰੋੜ ਰੁਪਈਆ ਪਿਛਲੇ 2.5 ਸਾਲਾਂ ਦਾ ਉਹੀ ਬੰਦ ਹੈ ਤਾਂ 80 ਲੱਖ ਤਾਂ ਬਹੁਤ ਪਿੱਛੇ ਰਹਿ ਗਿਆ ਇਹ ਗੱਲ ਕਰਦੇ ਕਿ ਐਮਐਲਏ ਲਾਲਪੁਰੇ ਦੇ ਤਿੰਨ ਪੀਏ ਨੇ ਉਹੀ ਜਿਹੜੇ ਪਿੰਡ ਵਾਗੇ ਨਾਲ ਲਏ ਨੇ ਉਹਨਾਂ ਨੇ ਆਪਣੇ ਤਹਿਸੀਲਦਾਰ ਮੰਡੇ ਆ ਤੇ ਆਏ ਮਹੀਨੇ ਉਹਨਾਂ ਦੇ ਤਹਿਸੀਲਦਾਰ ਤੇ ਆਰਸੀਆਂ ਕੋਲ ਉਹ ਜਿਹੜਾ ਉਹ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਜਿਹੜਾ ਉਹ ਇਕੱਠਾ ਕਰਦੇ ਆ ਤੇ ਫੇਰ ਉਹ ਲਗਭਗ ਜੇ ਗੈਲਿਆ ਜਾਵੇ ਤਾਂ 1.5 ਕਰੋੜ ਰੁਪਇਆ ਇਹ ਵੀ 2.5 ਸਾਲਾਂ ਦਾ ਬੰਦਾ ਹੈ 5 ਕਰੋੜ ਦਾ ਤਾਂ ਇਹੋ ਹੀ ਮੇਰੇ ਤੇ ਰੋਪ ਬੰਦਾ ਸੀ ਪਰ ਮੈਂ ਦੱਸਣਾ ਚਾਹਣਾ ਘੱਟੋ ਘੱਟ ਸਿੱਕੀ ਸਾਹਿਬ ਜੋ ਕੁਝ ਤੁਸੀਂ ਕੀਤਾ ਉਹ ਉਹਦੀ ਕੈਲਕੂਲੇਸ਼ਨ ਲਾ ਕੇ 2.5 ਸਾਲਾਂ 'ਚ ਬੋਲ ਦਿੰਦੇ ਕਿ ਐਮਐਲਏ ਲਾਲਪੁਰਾ 50 ਕਰੋੜ ਖਾ ਗਿਆ ਜਾਂ 70 ਕਰੋੜ ਖਾ ਗਿਆ ਯਾਰ 80 ਲੱਖ 90 ਲੱਖ ਦਾ ਲਾ ਕੇ ਨਾ ਜਲੀਲਤ ਨਾ ਕਰੋ ਘੱਟੋ ਘੱਟ ਇਹ ਕੁਰਸੀ ਨੂੰ ਕਰਪਸ਼ਨ ਕਿੰਨੀ ਤੁਸੀਂ ਕਰ ਸਕਦੇ ਹੋ ਤੁਹਾਨੂੰ ਵੀ ਪਤਾ ਹੈ ਕਿਤੋਂ ਕਿਤੋਂ ਕਰ ਸਕਦੇ ਹੋ ਮੈਂ ਪਹਿਲੇ ਚੈਨਲ ਤੇ ਵੀ ਬੋਲ ਚੁੱਕਾ ਤੇ ਇਸ ਕਰਕੇ ਮੈਂ ਤਾਂ ਅਹੀ ਕਹੂੰਗਾ ਕਿ ਮੈਂ ਇੱਕ ਪੋਜ਼ਿਟਿਵ ਜਿਹੜੀ ਰਾਜਨੀਤੀ ਕਰਨੀ ਚਾਹੁੰਦਾ ਕੌਣ ਕਦੋਂ ਕਿਹੜਾ ਬਲੈਕਮੈਲਰ ਕੀ ਵੀਡੀਓ ਪਾਈ ਜਾਂਦਾ ਮੈਂ ਵਾਰ-ਵਾਰ ਵੀਰੇ ਜਵਾਬ ਨਹੀਂ ਦੇ ਸਕਦਾ ਮੇਰੇ ਹਲਕੇ ਦੀ ਸੰਗਤ ਨੂੰ ਪਤਾ ਵਾ ਕਿ ਮੈਂ ਠੱਗਿਆਂ ਚੋਰਿਆਂ ਡਾਕੂਆਂ ਲਟੇਰਾਂ ਵਾਂ ਲਾਲਪਰਾ ਕੀ ਹੈ ਨਾ ਤੇ ਮੇਰੇ ਮੂੰਹ ਕਿਹਾ ਮੈਂ ਸਾਧ ਬਣ ਜਾਣਾ ਤੇ ਨਾ ਇਹਦੇ ਮੂੰਹ ਕਿਹਾ ਮੈਂ ਚੋਰ ਬਣ ਜਾਣਾ ਇਹ ਇਲਾਕੇ ਦੀ ਜਿਹੜੀ ਸੰਗਤ ਆ ਲੱਖਾਂ ਲੋਕ ਆ ਉਹ ਸਾਰਾ ਐਨਲਿਸਿਸ ਕਰਦੇ ਆ ਉਹ ਹਰ ਚੀਜ਼ ਨੂੰ ਪਰਖਦੇ ਆ ਸੋ ਇਹ ਉਹਨਾਂ ਤੇ ਨਿਰਭਰ ਆ ਜਿਹੜੀ ਗੱਲ ਇਹਦੀ ਹੈ ਕਿ ਇਹਨੂੰ ਇਹ ਲੱਗਾ ਕਿ ਮੈਂ ਸ਼ਵੀ ਧੁੰਦਲੀ ਕਰਕੇ ਤੇ ਸ਼ਾਇਦ ਅਗਲੀ ਵਾਰੀ ਮੇਰਾ ਦਾ ਲਾਜੂ ਉਹਦੇ ਲਈ ਇਹਨੂੰ ਦੂਰਾ ਜਨਮ ਜਿਹੜਾ ਉਹ ਲੈਣਾ। ਵਿਧਾਇਕ ਸਾਹਿਬ ਵੀਡੀਓ ਦੇ ਵਿੱਚ ਜਸ ਲਾਲਪੁਰ ਤੁਹਾਡੇ ਪਿੰਡ ਦਾ ਵਿਅਕਤੀ ਹੈ ਤੁਹਾਡੇ ਤੇ ਹੀ ਉਸ ਬਾਰੇ ਵੱਡੇ ਅਲਿਗੇਸ਼ਨ ਲਗਾਏ ਗਏ ਨੇ ਵੀਡੀਓ ਹਾਲਾ ਕਿ ਵਿਧਾਇਕ ਉਹਨਾਂ ਨੇ ਸ਼ੇਅਰ ਕੀਤੀ ਗਈ ਸੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੇ ਪਿੰਡ ਦਾ ਹੀ ਹੋ ਗੱਤੀ ਹੈ ਜਿਹਾ ਲਾਲਪੁਰ ਮੇਰੇ ਵੀਰੇ ਤੇ ਘਰਾਂ 'ਚ ਗੱਲਾਂ ਹੋ ਜਾਂਦੀਆਂ ਨੇ ਪਿੰਡ ਦੀ ਗੱਲ ਕਰਦਾ ਇੱਥੇ ਤੇ ਕਈ ਵਾਰੀ ਘਰ ਦੇ ਘਰ ਦੀ ਦੀ ਨਹੀਂ ਬੰਦੀ ਉਹ ਰੋਪ ਲਾ ਦਿੰਦੀ ਆ ਵੀ ਇਹ ਮੇਰੇ ਤੋਂ ਦਾਜ ਮੰਗਦਾ ਐ ਇਹਨੇ ਮੇਰ ਨਾਲ ਮਾਰਕਟਾਈ ਕੀਤੀ ਐ ਤੇ ਪਿੰਡ ਹਲਕਾ ਇਹ ਤਾਂ ਅਲੱਗ ਗੱਲ ਐ ਸੋ ਦੂਸਰੀ ਗੱਲ ਆ ਰੋਪ ਲਾਉਣ ਦੀ ਕੋਈ ਗੱਲ ਨਹੀਂ ਹੁੰਦੀ ਰੋਪ ਆ ਤਾਂ ਫਿਰ ਮੈਂ ਤੇਰੇ ਤੇ ਲਾ ਦੂੰਗਾ ਕਿ ਤੂੰ ਸਵੇਰੇ ਮੇਰੇ ਕੋਲ 50000 ਮੰਗਿਆ ਤੇ ਤੂੰ ਮੰਨ ਲੇਗਾ ਨਹੀਂ ਹੋਣਾ ਇਦਾਂ ਜਦ ਮੈਂ ਕਹਿੰਦਾ ਕਿ ਹਾਂ ਬਸ ਇਹ ਮੈਂ ਗੱਲਾਂ ਹੁੰਦੀਆਂ ਮੈਂ ਕਹਾਂ ਜੀ ਇਹ ਫਲਾਨੇ ਦੇ ਪੈਸੇ ਖਾਤੇ ਚ ਪਾਏ ਖਾ ਗਿਆ ਹੋ ਗਿਆ ਇਹ ਚੀਜ਼ਾਂ ਜਿਹੜੀਆਂ ਉਹ ਨਹੀਂ ਚੱਲਦੀਆਂ ਅੱਛਾ ਇੱਕ ਗੱਲ ਹੋਰ ਆ ਅੱਜ ਕੱਲ ਡਿਜੀਟਲ ਜ਼ਮਾਨਾ ਅੱਛਾ ਜੇ ਪੈਸੇ ਇਹ ਤਾਂ ਐਂਟਰੀਆਂ ਹੁੰਦੀਆਂ ਨੇ ਖਾਤੇ ਦੀਆਂ ਐਂਟਰੀਆਂ ਆ ਜੇ ਖਾਦੇ ਹੀ ਇਹ ਕਿਤੇ ਨਿਕਲੇ ਚੋਂਗੇ ਨਾ ਉਹ ਫਰਮ ਜੋ ਪੈਸੇ ਕਿਹੇ ਪਾਸੇ ਵੀ ਤੇ ਗਏ ਹੋਣਗੇ ਆਪਾਂ ਵੀ ਕਢਾ ਸਕਦੇ ਆ ਕਿ ਇਹ ਪਾਸੇ ਗਏ ਜੋ ਲਾਲਪੁਰੇ ਦੇ ਖਾਤੇ ਨੂੰ ਆਏ ਆ ਜਾਂ ਕਿਸੇ ਪਰਸਨਲ ਖਾਤੇ ਨੂੰ ਗਏ ਤਾਂ ਉਹਦੇ ਤੇ ਵੀ ਆਪਾਂ ਜਿੰਮੇਵਾਰ